ਬਲਜੀਤ ਮਹਿਤੋਤ ਸਾਡਾ ਵੀਰ, ਹੈਪੀ ਮਹਿਤੋਤ, ਨਿਧਾਨ ਮਹਿਤੋਤ, ਇਹਨਾਂ ਭਰਾਵਾਂ ਦੇ ਵੱਲੋਂ ਜਿਹੜਾ ਹੈ, ਉਹਨਾਂ ਦੇ ਬੱਚੇ ਨੇ ਰਵੀ ਮਹਿਤੋਤ, ਰੁਸਤਮ ਮਹਿਤੋਤ, ਪ੍ਰਗਟ ਮਹਿਤੋਤ, ਉਹਨਾਂ ਦੇ ਵੱਲੋਂ 51,000 ਦੀ ਨਗਦ ਰਾਸ਼ੀ ਦੇ ਨਾਲ ਸਨਮਾਨ ਜਿਹੜਾ ਹੈ ਕਿਸ਼ਨਪੁਰੀ ਮਨਿੰਦਰ ਦਾ ਕੀਤਾ ਜਾ ਰਿਹਾ ਹੈ। ਤੇ ਜ਼ੋਰਦਾਰ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਦੇ ਨਾਲ ਸਤਿਕਾਰ ਦੇ ਦਿਓ ਇਹਨਾਂ ਵੀਰਾਂ ਨੂੰ, ਔਰ ਜਿਨ੍ਹਾਂ ਦੇ ਵੱਡੇ ਵੱਡੇ ਸਨਮਾਨ ਮਹਿਤੋਤ ਪਰਿਵਾਰ ਦੇ ਵੱਲੋਂ ਕੀਤੇ ਜਾ ਰਹੇ ਹੈ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਵੀਰ ਬਲਜੀਤ ਮਹਿਤੋਤ, ਹੈਪੀ ਮਹਿਤੋਤ, ਨਿਧਾਨ ਮਹਿਤੋਤ, ਜਿਹੜੇ ਆਪ ਆਪਣੇ ਸਮੇਂ ਦੇ ਬੜੇ ਚੋਟੀ ਦੇ ਖਿਡਾਰੀ ਰਹੇ ਹੈ। ਨਿਧਾਨ, ਹੈਪੀ ਪੱਕੇ ਤੌਰ ਤੇ ਰਹਿੰਦੇ ਅਮਰੀਕਾ ਦੇ, ਕਹਿੰਦੇ ਓਹਾਇਓ ਸਟੇਟ ਦੇ ਵਿੱਚ ਸਿੰਸਨੈਟੀ। ਕਬੱਡੀ ਦੇ ਵੱਡੇ ਸਟਾਰ ਦਾ ਵੱਡਾ ਸਨਮਾਨ ਕੀਤਾ ਹੈ। ਲੈ ਵੀ ਘੁਮਾਣਾ ਵਾਲਿਆ, ਤੂੰ ਵੀ ਨੌਜਵਾਨਾਂ ਬੋਲਾਂ ਦੀ ਸਾਂਝ ਪਾ ਦੇ, ਬਿੱਲੇ ਦੇ ਲਈ ਚਾਰ ਸ਼ਬਦ ਤੁਹਾਡੇ ਵੀ ਹੋ ਜਾਣ।
ਬਿੱਲਾ ਖੁੱਡਾ ਅਲੀ ਸ਼ੇਰ ਵਾਲਾ, ਮਾਣ ਹੈ ਸਾਡੀ ਖੇਡ ਕਬੱਡੀ ਦਾ ਕਿ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ।
ਚੌਧਰੀ ਕਰਾਲੀ।
ਮਾਨ ਸਨਮਾਨ।
ਐਮਸੀ ਸਾਹਿਬ, ਐਮਸੀ ਚੌਧਰੀ ਕਰਾਲੀ।
ਇੱਕ ਮਿੰਟ ਜੀ। ਵੀਰ ਜੀ, ਇੱਕ ਮਿੰਟ। ਰਵੀ ਮਹਿਤੋਤ, ਦਵਿੰਦਰ ਟਵਾਣਾ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਲਗਭਗ 25 ਲੱਖ ਦੀ ਕੀਮਤ ਹੈ ਸਕਾਰਪੀਓ ਗੱਡੀ, ਜਿਹਦੀ ਵੱਡੀ ਮੰਗ ਹੈ, ਉਹਦਾ ਸਨਮਾਨ। ਬਿੱਲਾ ਖੁੱਡਾ ਅਲੀ ਸ਼ੇਰ, ਸਰਦਾਰ ਦਰਸ਼ਨ ਸਿੰਘ ਦਾ ਪੁੱਤ, ਬੇਬੇ ਅਮਰ ਕੌਰ ਦਾ ਪੋਤਾ। ਇੱਕ ਵਾਰੀ ਤਾੜੀਆਂ ਮਾਰ ਦਿਓ ਜੀ, ਚੂਹੜ ਮਾਜਰਾ ਪਿੰਡ ਹੈ ਬਿੱਲੇ ਦਾ, ਕਿ ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ। ਅੱਜ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਵੱਡਾ ਸਨਮਾਨ।
ਮੁਬਾਰਕਾਂ। ਮੈਂ ਵੀ ਅਮਰੀਕ, ਮੈਂ ਵੀ ਚਾਹਾਂਗਾ ਵੀ ਦੋ ਬੋਲ ਜਿਹੜੇ ਬਿੱਲੇ ਲਈ, ਕਿਉਂਕਿ ਜਿੰਨਾ ਵਧੀਆ ਇਨਸਾਨ ਹੈ, ਓਨਾ ਵਧੀਆ ਖਿਡਾਰੀ ਹੈ, ਜਿੰਨਾ ਵਧੀਆ ਖਿਡਾਰੀ, ਓਨਾ ਵਧੀਆ ਇਨਸਾਨ ਹੈ। ਬਲਜੀਤ ਮਹਿਤੋਤ, ਹੈਪੀ ਮਹਿਤੋਤ, ਨਿਧਾਨ ਮਹਿਤੋਤ, ਕਬੱਡੀ ਕੋਚ ਸਾਹਿਬ ਦੇ ਨਾਲ ਵੀ ਪਿਆਰ ਹੈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਬਿੱਲੇ ਨੂੰ ਲੱਖ ਲੱਖ। ਬਿੱਲੇ ਦਾ ਸਮੁੱਚਾ ਪਰਿਵਾਰ ਵੀ ਨਾਲ ਹੈ। ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਦੇ ਵਿੱਚੋਂ ਕਿ ਮਾਂ ਨੇ ਖਵਾਈਆਂ ਜਿਹਨੂੰ ਕੁੱਟ-ਕੁੱਟ ਚੂਰੀਆਂ, ਬਾਪੂ ਨੇ ਵੀ ਚੁਗਾਈਆਂ ਕਦੇ ਚੋ ਚੋ ਮੱਝਾਂ ਪੂਰੀਆਂ, ਜਦੋਂ ਲਾਉਂਦਾ ਹੈ ਗਰਾਊਂਡ ਵਿੱਚ ਗੇੜਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ। ਬਿੱਲਿਆ, ਅੱਜ ਨਾਂ ਬੋਲਦਾ ਸਪੀਕਰਾਂ 'ਚ ਤੇਰਾ, ਐਵੇਂ ਨਹੀਂ ਤਾਰੀਫਾਂ ਹੁੰਦੀਆਂ।
ਜਿੱਥੋਂ ਜਿੱਥੋਂ ਬਿੱਲਾ ਲੰਘ ਰਿਹਾ, ਇੱਕ ਵਾਰੀ ਤਾੜੀਆਂ ਮਾਰ ਕੇ ਪਿਆਰ ਦਿਓ। ਮਾਣ ਹੈ ਸਾਡੀ ਖੇਡ ਕਬੱਡੀ ਦਾ, ਬਿੱਲਾ ਖੁੱਡਾ ਅਲੀ ਸ਼ੇਰ ਵਾਲਾ, ਵਿਦੇਸ਼ਾਂ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਹੈ। ਅੱਜ ਮਾਨ ਸਨਮਾਨ ਸ਼ਹੀਦਾਂ ਸਿੰਘਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਦੇ ਕਬੱਡੀ ਕੱਪ ਦੇ ਉੱਪਰ ਵੱਡੀ ਗੱਡੀ ਨਾਲ ਸਨਮਾਨ।
ਸਕਾਰਪੀਓ ਗੱਡੀ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬਾਈ, ਜਿੱਥੋਂ ਜਿੱਥੋਂ ਵੀ ਗੱਡੀ ਲੰਘਦੀ ਹੈ, ਜ਼ੋਰਦਾਰ ਤਾੜੀਆਂ ਮਾਰ ਦਿਓ ਕਿ ਬਿੱਲਾ ਦਹਾਕਾ ਹੋ ਗਿਆ ਕਬੱਡੀ ਖੇਡਦੇ ਨੂੰ, ਗੁੱਟ ਫੜ ਫੜ ਕੈਂਚੀਆਂ ਬਣਾਈ ਜਾਂਦਾ ਹੈ ਤੇ ਕੀਤੀ ਪਿੰਡ ਦੀ ਸਰਪੰਚੀ ਤੇ ਨਾਲੇ ਖੇਡ ਸੋਹਣੀ ਉੜਦੇ ਪਰਿੰਦੇ ਧਰਤੀ ਤੋਂ ਲਾਹੀ ਜਾਂਦਾ ਹੈ। ਸਤਨਾਮ ਸਿੰਘ ਤੇ ਬਿੱਲਾ ਕਹੇ ਦੁਨੀਆ ਵਿੱਚ ਵਿਦੇਸ਼ਾਂ ਵਿੱਚ ਧੁੰਮਾਂ ਪਾਈ ਜਾਂਦਾ ਹੈ। ਪਿੰਡੋਂ ਲੋਕੋ ਇੱਕੋ ਨਾਂ ਚਮਕਾਉਣਾ ਬੜਾ ਔਖਾ ਹੈ, ਇੱਕ ਪਿੰਡ ਦਾ ਨਾਂ ਚਮਕਾਉਣਾ ਬੜਾ ਔਖਾ ਹੈ, ਪਰ ਬਿੱਲੇ ਨੇ ਕਹਿੰਦੇ ਦੋ ਦੋ ਨਾਂ ਚਮਕਾਤੇ। ਚੂਹੜ ਮਾਜਰੇ ਦੇ ਖੁੱਡਾ ਅਲੀ ਸ਼ੇਰ ਦਾ ਨਾਂ ਚਮਕਾਈ ਜਾਂਦਾ ਹੈ। ਬਾਈ ਤਾੜੀਆਂ ਜ਼ੋਰਦਾਰ ਮਾਰ ਦਿਓ। ਸਤਨਾਮ ਸਿੰਘ ਬਿੱਲਾ, ਅੱਜ ਕੱਲ੍ਹ ਅਮਰੀਕਾ ਦੇ ਵਿੱਚ ਬੜੀ ਡਿਮਾਂਡ ਹੈ ਇਸ ਨੌਜਵਾਨ ਦੀ, ਕਿਉਂਕਿ ਵੱਡੇ ਵੱਡੇ ਧਾਵੀਆਂ ਨੂੰ, ਵੱਡੇ ਵੱਡੇ ਰੇਡਰਾਂ ਨੂੰ ਜੱਫੇ ਲਾਉਣ ਦਾ ਦਮ ਰੱਖਦਾ ਹੈ। ਪਿਛਲੇ ਦਿਨਾਂ ਤੁਸੀਂ ਦੇਖਿਆ ਵੀ ਧਨਾਸ ਦੇ ਕਬੱਡੀ ਕੱਪ ਤੇ ਵੀ ਵੱਡੇ ਵੱਡੇ ਰੇਡਰਾਂ ਨੂੰ ਥੰਮ ਪਾਈ ਹੈ ਤੇ ਕੱਲਾ ਹੀ ਕਹਿੰਦੇ ਮੈਚ ਜਿੱਤਣ ਦੀ ਜੁਰਤ ਰੱਖਣ ਵਾਲਾ ਬਿੱਲਾ ਅੱਜ ਮਾਨ ਸਨਮਾਨ ਤੇ ਬਣਦਾ ਹੈ। ਅੱਜ ਮਹਿਤੋਤ ਪਰਿਵਾਰ ਦਾ ਦਿਲੋਂ ਧੰਨਵਾਦ ਕਰਦੇ ਆ, ਬਲਜੀਤ ਮਹਿਤੋਤ, ਨਿਧਾਨ ਮਹਿਤੋਤ, ਹੈਪੀ ਮਹਿਤੋਤ, ਰਵੀ ਮਹਿਤੋਤ ਤੇ ਨਾਲ ਸਾਡਾ ਵੀਰ ਰੁਸਤਮ ਮਹਿਤੋਤ, ਇਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਹੈ। ਜਿਸ ਪਰਿਵਾਰ ਦੇ ਵੱਲੋਂ ਇਹ ਵੱਡੇ ਪੱਧਰ ਤੇ ਮਾਨ ਸਨਮਾਨ ਕੀਤੇ ਜਾ ਰਹੇ ਹੈ, ਉਹਨਾਂ ਸਾਰੇ ਸੱਜਣਾਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਬਿੱਲੇ ਖੁੱਡ ਵਾਲੀ ਸ਼ੇਰ ਦੀ ਖੇਡ ਦਾ ਮੁੱਲ ਪਾਇਆ, ਮਾਣ ਦਿੱਤਾ। ਦਵਿੰਦਰ ਟਵਾਣੇ ਹੋਣਾਂ ਨੇ, ਜੋਤ ਭੱਗੂ ਹੋਣਾਂ ਨੇ ਤੇ ਨਾਲ ਯਾਦ ਮਹਿਤੋਤ, ਦਿਲਾ ਜੱਸੜ, ਸੁਖਚੈਨ ਸੋਹੀ, ਸੁਖਜੋਤ ਬੰਬੇ, ਪੌਲ ਸੰਧੂ ਤੇ ਰਵੀ ਮਹਿਤੋਤ ਹੋਣਾਂ ਦਾ ਦਿਲੋਂ ਧੰਨਵਾਦ ਹੈ। ਜ਼ੋਰਦਾਰ ਤਾੜੀਆਂ, ਇੱਕ ਵਾਰ ਫੇਰ ਜ਼ੋਰਦਾਰ ਤਾੜੀਆਂ ਮਾਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਿੱਲਿਆ, ਬਹੁਤ ਬਹੁਤ ਮੁਬਾਰਕਾਂ, ਤੇਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ।